ਇਹ ਨਾ ਇਹ ਚੋਂ ਤੁਸੀਂ ਲੈਣੀਆਂ ਨੇ ਦੋ ਗੋਲੀਆਂ। ਇਹ ਚੋਂ ਦੋ ਗੋਲੀਆਂ, ਇਹ ਚੋਂ ਦੋ ਗੋਲੀਆਂ, ਇਹ ਚੋਂ ਲੈ ਲਿਓ, ਠੀਕ ਹੈ ਜੀ। ਸਵੇਰੇ ਤੁਸੀਂ ਖਾਣਾ ਖਾਣ ਤੋਂ ਬਾਅਦ ਲੈਣੀ ਹੁੰਦੀ, ਠੀਕ ਹੈ ਜੀ। ਹਾਂ, ਆਹ ਲਾ ਲਓ ਮਾੜਾ ਜਿਹਾ। ਇੱਕ ਮਿੰਟ ਮੈਨੂੰ ਆਹ ਮਾੜਾ ਜਿਹਾ। ਹੈਲੋ। ਹਾਂਜੀ, ਹਾਂਜੀ। ਬਸ 2 ਮਿੰਟ ਬਾਅਦ ਲਾ ਲਿਓ ਜੀ ਤੁਸੀਂ। ਹਾਂਜੀ, 2 ਮਿੰਟ ਬਾਅਦ ਲਾ ਲਿਓ, ਮਰੀਜ਼ ਬੈਠੇ ਸੀਗੇ। ਹੈਲੋ। ਹਾਂਜੀ, ਹਾਂਜੀ। ਨਹੀਂ, ਉਹ ਤਾਂ ਜੀ ਆਪਾਂ ਛਡਾਉਣੀ ਆ ਫੋਨ ਦੀ ਆਦਤ ਤਾਂ, ਪਰ ਉਮਰ ਕਿੰਨੀ ਆ ਬੱਚੇ ਦੀ? ਕਿੰਨੀ, 10 ਸਾਲ? ਠੀਕ ਆ ਜੀ। ਫਿਰ ਨਾਲ ਲੈ ਕੇ ਆਉਣਾ ਪਊਗਾ ਜੀ ਤੁਹਾਨੂੰ ਬੱਚੇ ਨੂੰ। ਇਹ ਕਿੰਨੇ ਘੰਟੇ ਯੂਜ਼ ਕਰਦਾ ਫੋਨ? ਓਕੇ। ਨਹੀਂ, ਇੱਕ ਦਿਨ ਦੇ ਵਿੱਚ ਮਤਲਬ ਕਿੰਨੇ ਕੁ ਘੰਟੇ ਫੋਨ ਵਰਤਦਾ? ਤੁਸੀਂ ਕਹਿੰਦੇ ਵੀ ਆਪਾਂ ਫੋਨ ਜਿਹੜੀ ਛਡਾਉਣ ਦੀ ਆਦਤ ਆ ਇਹਨੂੰ ਪਈ ਹੋਈ ਵੀ ਉਹ ਛਡਾਉਣਾ ਆਪਾਂ, ਵੀ ਕਿੰਨੇ ਘੰਟੇ ਤੁਸੀਂ ਦੇਖਿਆ? ਠੀਕ ਆ, ਓਕੇ, ਓਕੇ, ਓਕੇ। ਨਹੀਂ ਵੀ ਇਹ ਇੱਕ ਦਿਨ ਦੇ ਵਿੱਚ ਮਤਲਬ ਕਿੰਨੇ, 7-8 ਘੰਟੇ? ਸਹੀ, 7-8 ਘੰਟੇ ਇੱਕ ਦਿਨ ਚ ਫੋਨ ਵਰਤਦਾ ਤੁਹਾਡਾ ਬੱਚਾ। Okay, okay. ਆ ਵਿੱਚ ਆਵਾਜ਼ ਜਿਹੀ ਆ ਰਹੀ ਹੈ ਤੁਹਾਡੇ ਬੱਚੇ ਦੀ, ਬੋਲ ਰਿਹਾ ਮਗਰ, ਮੈਨੂੰ ਸੁਣ ਰਿਹਾ, ਕੀ ਕਹਿ ਰਿਹਾ? ਨਹੀਂ, ਨਹੀਂ, ਕਹਿ ਰਿਹਾ ਜੀ ਕੁਛ, ਮੈਨੂੰ ਸੁਣ ਰਹੀ ਹੈ ਜੀ ਆਵਾਜ਼। ਉਹ ਕਹਿੰਦਾ ਮੰਮੀ ਹਰ ਟਾਈਮ ਹੀ ਆ ਮਗਰ ਸੁਣ ਰਿਹਾ, ਕਹਿੰਦਾ ਵੀ ਫੋਨ ਚੱਕ ਕੇ ਵੀ ਬੈਠੀ ਰਹਿੰਦੀ ਆ। ਹੈਂ? ਨਹੀਂ, ਨਹੀਂ, ਤਾਂ ਹੀ ਕਹਿ ਰਿਹਾ ਜੀ, ਜੇ ਤੁਸੀਂ ਚੱਕ ਕੇ ਬੈਠਦੇ ਹੋਗੇ ਫੋਨ। ਦੇਖੋ, ਗੱਲ ਸੁਣੋ ਜੀ, ਜੇ ਤੁਸੀਂ ਡਾਕਟਰ ਕੋਲ ਸੱਚ ਨਹੀਂ ਦੱਸੋਗੇ, ਫੇਰ ਇਹ ਮਸਲਾ ਹੱਲ ਨਹੀਂ ਹੋਣਾ ਹੈਗਾ। ਆ ਬੱਚਾ ਸੁਣ ਰਿਹਾ ਵਿੱਚ ਮੈਨੂੰ, ਜਾਂ ਬੱਚੇ ਨਾਲ ਗੱਲ ਕਰਾ ਦਿਓ। ਨਹੀਂ, ਓਕੇ। ਆ ਦੇਖੋ, ਬੱਚਾ ਕਹਿ ਰਿਹਾ ਵੀ ਕਹਿੰਦਾ ਮੇਰੀ ਮੰਮੀ ਮਤਲਬ ਫੋਨ ਵੀ ਬਹੁਤ ਜ਼ਿਆਦਾ ਯੂਜ਼ ਕਰਦੀ ਆ, ਵੀ ਦਿਨੇ ਰਾਤ ਨੂੰ ਘਰੇ ਵੀ ਅਖੇ ਕਹਿੰਦੇ ਵੀ ਕਲੇਸ਼ ਰਹਿੰਦਾ ਵਾ, ਮਤਲਬ ਵੀ ਰੋਟੀ ਵੀ ਨਹੀਂ ਬਣਾਉਂਦੀ ਟਾਈਮ ਤੇ, ਕੰਮ ਵੀ ਨਹੀਂ ਟਾਈਮ ਤੇ ਹੁੰਦੇ। ਨਹੀਂ, ਨਹੀਂ, ਫਿਰ ਦੇਖੋ, ਗੱਲ ਸੁਣੋ ਜੀ, ਗੱਲ ਤੁਹਾਨੂੰ ਬੁਰੀ ਲੱਗੂਗੀ ਜਦੋਂ ਤੁਸੀਂ ਹੁਣ ਗੱਲ ਇਹ ਆ, ਤੁਸੀਂ ਸਾਡਾ ਬੋਰਡ ਲੱਗਿਆ ਪੜ੍ਹ ਲਿਆ, ਕਲੀਨਿਕ ਮੂਹਰੇ ਨੰਬਰ ਲੈ ਕੇ ਗਏ ਹੋ, ਠੀਕ ਆ? ਹਾਂ, ਹਾਂ, ਸੰਡੇ ਉਦਣੇ ਸਾਡਾ ਕਲੀਨਿਕ ਬੰਦ ਹੁੰਦਾ, ਤੁਸੀਂ ਨੰਬਰ ਲੈ ਗਏ, ਪਰ ਹੁਣ ਸੱਚ ਦੱਸੋ ਨਾ ਫਿਰ। ਕਮਾਲ ਹੋ ਗਈ। ਬੋਰਡ ਤੇ ਸਾਡਾ ਲਿਖਿਆ ਹੋਇਆ ਵੀ ਜਿਹੜਾ ਮੋਬਾਈਲ ਜਿਹੜਾ ਵਾ, ਉਹਦੀ ਜਿਹੜੀ ਵਰਤੋਂ ਜ਼ਿਆਦਾ ਕਰਦੇ ਆ, ਵੀ ਉਹ ਅਸੀਂ ਛੁਡਵਾ ਦਿੰਨੇ ਆ, ਬਿਲਕੁਲ ਜੀ। ਹਾਂਜੀ ਹਾਂ, ਪਰ ਜਿਹੜਾ ਬੱਚਾ ਹੁਣ ਕਹਿ ਰਿਹਾ ਵੀ ਹਾਂ, ਮੇਰੀ ਮਾਤਾ ਇੰਨਾ ਫੋਨ ਵਰਤਦੀ ਆ, ਘਰ 'ਚ ਸਾਡੇ ਅਖੇ ਲੜਾਈ ਰਹਿੰਦੀ ਆ। ਦੇਖੋ, ਗੱਲ ਸੁਣੋ ਜੀ, ਪਹਿਲਾਂ ਆਪਾਂ ਨੂੰ ਵੱਡਿਆਂ ਨੂੰ ਇਹ ਆਦਤਾਂ ਨੇ ਜਿਹੜੀਆਂ ਆਪਣੀਆਂ ਬਦਲਣੀਆਂ ਪੈਣਗੀਆਂ।
ਜਦੋਂ ਆਪਾਂ ਇਹ ਆਦਤਾਂ ਬਦਲਾਂਗੇ, ਫੇਰ ਹੀ ਬੱਚਿਆਂ ਤੇ ਉਹ ਹੋਊਗਾ ਅਸਰ। ਬੱਚੇ ਆਪਾਂ ਨੂੰ ਦੇਖ ਦੇਖ ਕੇ ਇਸ ਤਰ੍ਹਾਂ ਹੋਏ ਨੇ। ਤੇ ਤੁਸੀਂ ਆਪ ਇਹਦੀ ਵਰਤੋਂ ਘੱਟ ਕਰਿਆ ਕਰੋ ਫੋਨ ਦੀ, ਤੇ ਫੇਰ ਬੱਚਿਆਂ ਨੂੰ ਆਪਾਂ ਕਹਿ ਸਕਦੇ ਹਾਂ। ਹਾਂ, ਬਾਕੀ ਕੋਈ ਗੱਲ ਨਹੀਂ, ਆ ਜਿਓ ਤੁਸੀਂ, ਲੈ ਆਇਓ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਠੀਕ ਆ ਜੀ, ਓਕੇ ਜੀ।